ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਆਲੂ ਗਾਜਰ ਮਟਰ ਦੀ ਸਬਜ਼ੀ। ਅੱਧਾ ਕਿਲੋ ਗਾਜਰਾਂ ਲਈਆਂ ਨੇ। ਗਾਜਰ ਦਾ ਛਿਲਕਾ ਉਤਾਰ ਕੇ ਦੋਨਾਂ ਸਾਈਡ ਤੋਂ ਕੱਟ ਕਰ ਲਵਾਂਗੇ। ਤੇ ਅੱਧਾ ਕਿਲੋ ਹੀ ਮਟਰ ਲਏ ਨੇ, ਮਟਰ ਆਪਾਂ ਕੱਢ ਲਵਾਂਗੇ। ਤੇ ਅੱਧਾ ਕਿਲੋ ਆਲੂ ਲਏ ਨੇ, ਆਲੂ ਦਾ ਛਿਲਕਾ ਉਤਾਰ ਕੇ ਤੇ ਮੀਡੀਅਮ ਸਾਈਜ਼ ਦੇ ਵਿੱਚ ਕੱਟ ਕਰ ਲਵਾਂਗੇ। ਤੇ ਫਿਰ ਆਪਾਂ ਇਸ ਨੂੰ ਚੰਗੇ ਤਰੀਕੇ ਨਾਲ ਵਾਸ਼ ਕਰਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਗਾਜਰ ਨੂੰ ਵੀ ਆਪਾਂ ਗੋਲ-ਗੋਲ ਸਾਈਜ਼ ਦੇ ਵਿੱਚ ਕੱਟ ਕਰ ਲਵਾਂਗੇ। ਜੋ ਹਾਰਡ ਪਾਰਟ ਆ, ਉਸ ਨੂੰ ਆਪਾਂ ਵਿਚਕਾਰੋਂ ਕੱਟ ਕਰਕੇ ਤੇ ਇਹਦਾ ਵਾਈਟ ਪਾਰਟ ਅਲੱਗ ਕਰਕੇ ਛੋਟੇ-ਛੋਟੇ ਪੀਸਿਸ ਦੇ ਵਿੱਚ ਕੱਟ ਕਰ ਲਵਾਂਗੇ। ਇਸ ਤਰੀਕੇ ਨਾਲ ਗਾਜਰ ਜਿਹੜੀ ਆ ਬਹੁਤ ਹੀ ਵਧੀਆ ਗਲ ਕੇ ਤਿਆਰ ਹੋਵੇਗੀ ਸਬਜ਼ੀ ਦੇ ਵਿੱਚ। ਤੇ ਫਿਰ ਆਪਾਂ ਵਾਸ਼ ਕਰਕੇ ਤੇ ਮਟਰ ਨੂੰ ਵੀ ਆਪਾਂ ਇਸ ਤਰੀਕੇ ਨਾਲ ਵਾਸ਼ ਕਰ ਲਵਾਂਗੇ। ਆਲੂ ਗਾਜਰ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਵਾਸ਼ ਕਰਕੇ ਕੱਢ ਲਿਆ ਹੋਇਆ ਹੈ। ਤੇ ਇਸੇ ਤਰੀਕੇ ਨਾਲ ਆਪਾਂ ਮਟਰ ਵੀ ਵਾਸ਼ ਕਰਕੇ ਕੱਢ ਲਏ ਹੋਏ ਨੇ ਇੱਕ ਬਾਉਲ ਦੇ ਵਿੱਚ। ਇਸ ਦੇ ਨਾਲ ਆਪਾਂ ਅਦਰਕ ਲਸਣ ਦੀ ਪੇਸਟ ਲਵਾਂਗੇ ਤੇ ਹਰੀਆਂ ਮਿਰਚਾਂ ਆਪਾਂ ਦੋਨਾਂ ਸਾਈਡ ਦੇ ਵਿੱਚ ਕੱਟ ਕੀਤੀਆਂ, ਗੋਲ ਸਾਈਜ਼ ਦੇ ਵਿੱਚ ਵੀ ਤੇ ਲੰਬੇ ਲੰਬੇ ਸਲਾਈਸ ਦੇ ਵਿੱਚ। ਹਰਾ ਧਨੀਆ, ਫੋਰ ਮੀਡੀਅਮ ਸਾਈਜ਼ ਪਿਆਜ਼ ਜਿਨ੍ਹਾਂ ਨੂੰ ਚੌਪ ਕੀਤਾ ਹੋਇਆ ਤੇ ਛੋਟੇ ਛੋਟੇ ਸਾਈਜ਼ ਦੇ ਵਿੱਚ ਟਮਾਟਰ ਨੂੰ ਕੱਟ ਕਰ ਲਿਆ ਹੈ ਆਪਾਂ। ਤਿੰਨ ਮੀਡੀਅਮ ਸਾਈਜ਼ ਟਮਾਟਰ ਲਏ। ਫਿਰ ਆਪਾਂ ਇੱਕ ਕੜਾਈ ਦੇ ਵਿੱਚ ਦੋ ਕੜਛੀਆਂ ਤਕਰੀਬਨ ਤੇਲ ਪਾਵਾਂਗੇ ਸਰਸੋਂ ਦਾ। ਜਦੋਂ ਗਰਮ ਹੋ ਜਾਵੇ, ਇਸ ਦੇ ਵਿੱਚ ਪਾਵਾਂਗੇ ਜੀਰਾ ਤੇ ਅਦਰਕ ਲਸਣ ਦੀ ਪੇਸਟ ਪਾਵਾਂਗੇ ਇੱਕ ਚਮਚ ਭਰ ਕੇ। ਇਹ ਅਸੀਂ ਫਰੈਸ਼ ਹੀ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਇਸ ਦਾ ਸਵਾਦ ਬਹੁਤ ਹੀ ਵਧੀਆ ਆਂਦਾ ਹੈ। ਫਰੈਸ਼ ਅਦਰਕ ਲਸਣ ਦੀ ਪੇਸਟ ਪਾਉਣ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਸਬਜ਼ੀ ਦੇ ਵਿੱਚ। ਜਦੋਂ ਰੋਸਟ ਹੋ ਜਾਵੇ, ਇਸ ਦੇ ਵਿੱਚ ਪਿਆਜ਼ ਐਡ ਕਰਾਂਗੇ ਤੇ ਪਿਆਜ਼ ਨੂੰ ਵੀ ਆਪਾਂ ਹਲਕਾ ਜਿਹਾ ਰੋਸਟ ਕਰਨਾ ਹੈ। ਪਿਆਜ਼ ਦੇ ਵਿੱਚ ਥੋੜਾ ਜਿਹਾ ਨਮਕ ਐਡ ਕਰ ਰਹੀ ਹਾਂ। ਇਸ ਨਾਲ ਪਿਆਜ਼ ਜਲਦੀ ਭੁੱਜ ਕੇ ਤਿਆਰ ਹੋਣਗੇ। ਫਿਰ ਪਿਆਜ਼ ਨੂੰ ਕੰਟੀਨਿਊ ਹਿਲਾਵਾਂਗੇ ਜਿੰਨੇ ਚਿਰ ਤੱਕ ਪਿਆਜ਼ ਰੋਸਟ ਨਾ ਹੋ ਜਾਵੇ। ਇਸ ਦੇ ਨਾਲ ਹੀ ਐਡ ਕਰਾਂਗੇ ਹਰੀਆਂ ਮਿਰਚਾਂ।
ਪਿਆਜ਼ ਬਹੁਤ ਹੀ ਵਧੀਆ ਭੁੱਜ ਕੇ ਤਿਆਰ ਹੋ ਚੁੱਕੇ ਨੇ। ਹੁਣ ਇਸ ਦੇ ਵਿੱਚ ਐਡ ਕਰਾਂਗੇ ਟਮਾਟਰ। ਟਮਾਟਰ ਨੂੰ ਆਪਾਂ ਹਲਕਾ ਹਲਕਾ ਇਸ ਤਰੀਕੇ ਨਾਲ ਮੈਸ਼ ਕਰਨਾ ਹੈ। ਨਮਕ ਮੈਂ ਪਹਿਲਾਂ ਥੋੜਾ ਪਾਇਆ ਸੀ, ਹੁਣ ਮੈਂ ਫਿਰ ਇਸ ਦੇ ਵਿੱਚ ਹਾਫ ਟੇਬਲ ਸਪੂਨ ਨਮਕ ਐਡ ਕਰ ਰਹੀ ਹਾਂ, ਹਾਫ ਟੇਬਲ ਸਪੂਨ ਹਲਦੀ ਪਾਊਡਰ ਐਡ ਕਰਾਂਗੀ, ਹਾਫ ਟੇਬਲ ਸਪੂਨ ਦੇਗੀ ਮਿਰਚ ਐਡ ਕਰਾਂਗੀ, ਹਾਫ ਟੇਬਲ ਸਪੂਨ ਲਾਲ ਮਿਰਚ ਪਾਊਡਰ ਐਡ ਕਰਾਂਗੀ ਤੇ ਇੱਕ ਟੇਬਲ ਸਪੂਨ ਧਨੀਆ ਪਾਊਡਰ ਐਡ ਕਰਕੇ ਚੰਗੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਫਿਰ ਇਸੇ ਤਰੀਕੇ ਨਾਲ ਆਪਾਂ ਮੈਸ਼ ਕਰਨਾ ਹੈ, ਟਮਾਟਰ ਚੰਗੇ ਤਰੀਕੇ ਨਾਲ ਗਲ ਜਾਣ। ਹੁਣ ਇਸ ਦੇ ਵਿੱਚ ਐਡ ਕਰ ਰਹੀ ਹਾਂ ਦੋ ਚਮਚ ਪਾਣੀ ਦੇ। ਇਸ ਨਾਲ ਬਹੁਤ ਹੀ ਵਧੀਆ ਮਸਾਲਾ ਭੁੱਜ ਕੇ ਤਿਆਰ ਹੋਵੇਗਾ। ਤੁਸੀਂ ਦੇਖੋ, ਸਾਈਡ ਸਾਈਡ ਤੇ ਆਇਲ ਛੱਡ ਦਿੱਤਾ ਹੋਇਆ ਹੁਣ ਮਸਾਲੇ ਨੇ। ਹੁਣ ਇਸ ਦੇ ਵਿੱਚ ਐਡ ਕਰ ਰਹੇ ਹਾਂ ਮਟਰ। ਮਟਰ ਨੂੰ ਚੰਗੇ ਤਰੀਕੇ ਨਾਲ ਮਸਾਲੇ ਦੇ ਵਿੱਚ ਭੁੰਨ ਲਵਾਂਗੇ। ਜਦੋਂ ਮਸਾਲੇ ਦੇ ਵਿੱਚ ਮਟਰ ਮਿਕਸ ਹੋ ਜਾਣ, ਗਾਜਰ ਤੇ ਆਲੂ ਨਾਲ ਹੀ ਐਡ ਕਰ ਦਵਾਂਗੇ। ਫਿਰ ਆਲੂ, ਗਾਜਰ, ਮਟਰ ਨੂੰ ਮਿਕਸ ਕਰਾਂਗੇ ਮਸਾਲੇ ਦੇ ਵਿੱਚ। ਮਿਕਸ ਕਰਨ ਤੋਂ ਬਾਅਦ ਢੱਕਣ ਲਗਾ ਕੇ ਤੇ ਗੈਸ ਨੂੰ ਆਪਾਂ ਸਿਮ ਕਰ ਦਵਾਂਗੇ। ਪੰਦਰਾਂ ਵੀਹ ਮਿੰਟ ਬਾਅਦ ਅਸੀਂ ਢੱਕਣ ਖੋਲ ਕੇ ਦੇਖਾਂਗੇ। ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖੋ, ਅਮੇਜ਼ਿੰਗ ਕਲਰ ਆਇਆ ਇਸ ਦਾ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਆਲੂ ਗਾਜਰ ਮਟਰ ਦੀ ਸਬਜ਼ੀ। ਇੱਕ ਚਮਚ ਗਰਮ ਮਸਾਲਾ ਐਡ ਕਰਾਂਗੇ। ਇਸ ਦੇ ਨਾਲ ਹੀ ਹਰਾ ਧਨੀਆ ਐਡ ਕਰਕੇ ਮਿਕਸ ਕਰ ਲਵਾਂਗੇ। ਆਲੂ ਗਾਜਰ ਮਟਰ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਸੋ ਤੁਸੀਂ ਵੀ ਇਸੇ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਡਿਲੀਸ਼ੀਅਸ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸੋ ਇਸ ਨੂੰ ਤੁਸੀਂ ਰੋਟੀ ਦੇ ਨਾਲ ਸਰਵ ਕਰੋ ਤੇ ਇੰਜੋਏ ਕਰੋ। ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਇਸ ਤਰ੍ਹਾਂ ਦੀਆਂ ਨਿਊ ਨਿਊ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ, ਤਬ ਤੱਕ ਲਈ bye bye, thanks for watching.